ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਸ਼ਬਦ ਹਰ ਤਰੀਕੇ ਨਾਲ ਬੋਲੇ ਜਾ ਸਕਦੇ ਆ, ਕਹੇ ਜਾ ਸਕਦੇ ਆ, ਭਾਵਨਾਵਾਂ ਅਪਣਾਈਆਂ ਤੇ ਦੱਸੀਆਂ ਜਾ ਸਕਦੀਆਂ ਨੇ। ਕੌਣ ਕੀ ਹੈ, ਕਿੱਦਾਂ ਹੈ, ਸ਼ਬਦਾਂ ਤੋਂ ਅਸੀਂ ਆਪਣੇ ਹਾਵ ਭਾਵ ਦੂਜੇ ਨੂੰ ਉਜਾਗਰ ਕਰਦੇ ਹਾਂ, ਦੱਸਦੇ ਹਾਂ ਕਿ ਭਾਈ ਇੱਦਾਂ ਨਹੀਂ ਇੱਦਾਂ। ਅਤੇ ਇਹ ਸ਼ਬਦ ਇਹੋ ਜਿਹੇ ਨੇ ਜਿਹੜੇ ਦੂਜਿਆਂ ਨੂੰ ਸਮਝ ਵੀ ਬੜੀ ਛੇਤੀ ਆ ਜਾਂਦੇ ਆ। ਹੁਣ ਆਉਣਾ ਹੀ ਨੇ ਭਾਈ, ਆਪਣੀ ਭਾਸ਼ਾ ਇੱਕ ਹੈ, ਹੈ ਨਾ, ਹਰ ਕਿਸੇ ਨੂੰ ਬੜੀ ਜਲਦੀ ਸਮਝ ਆ ਜਾਂਦੀ। ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ ਹੋਵੇ, ਸ਼ਬਦਾਂ ਨਾਲ ਹੱਲ ਉਸਦਾ ਹੋ ਜਾਂਦਾ ਹੈ। ਅੱਛਾ, ਫਿਰ ਜੇ ਸ਼ਬਦ ਇੰਨੇ ਪਾਵਰਫੁੱਲ ਨੇ, ਹਰ ਚੀਜ਼ ਆਪਣੀ ਜਗ੍ਹਾ 'ਤੇ ਹਾਵ ਭਾਵ ਮਹਿਸੂਸ ਕਰਦੀ ਆ, ਤੇ ਫਿਰ ਹੰਝੂ ਕੀ ਨੇ, ਰੋਣਾ ਕੀ ਹੈ? ਸੁਣੋ, ਜਿੱਥੇ ਸ਼ਬਦਾਂ ਦੀ ਲੜਾਈ ਖਤਮ ਹੋਵੇ, ਜਿੱਥੇ ਸ਼ਬਦ ਮੁੱਕ ਜਾਣ, ਜਿੱਥੇ ਕੁਝ ਕਹਿਣ ਨੂੰ ਨਾ ਬਚੇ, ਉੱਥੇ ਹੰਝੂ ਕੰਮ ਕਰਦੇ ਆ। ਹੰਝੂ ਨਿਕਲ ਆਉਂਦੇ ਆ, ਅੱਖਾਂ 'ਚ ਆਂਸੂ, ਜਿਹਨੂੰ ਆਪਾਂ ਹਿੰਦੀ 'ਚ ਆਂਸੂ ਕਹਿੰਦੇ ਹਾਂ। ਰੋਣਾ, ਜਦੋਂ ਰੋਣਾ ਆਉਂਦਾ ਹੈ ਨਾ ਬੰਦੇ ਨੂੰ, ਤਾਂ ਉਦੋਂ ਉਹ ਉਹ ਸਮਝੋ, ਇਹ ਸਮਝੋ ਕਿ ਉਹ ਬਹੁਤ ਬੇਬਸ ਹੈ। ਉਹ ਆਪਣੀਆਂ ਭਾਵਨਾਵਾਂ, ਆਪਣੀਆਂ ਗੱਲਾਂ, ਆਪਣੀਆਂ ਜੋ ਉਹ ਚੀਜ਼ ਉਸਦੇ ਦਿਮਾਗ 'ਚ ਚੱਲ ਰਹੀ ਹੈ, ਉਹ ਬਿਆਨ ਨਹੀਂ ਕਰ ਪਾ ਰਿਹਾ, ਉਹ ਐਕਸਪਲੇਨ ਨਹੀਂ ਕਰ ਪਾ ਰਿਹਾ, ਤਾਂ ਸਮਝੋ ਕੀ ਹੈ, ਹੰਝੂ ਨਿਕਲਦੇ ਆ ਉਸ ਟਾਈਮ 'ਤੇ। ਅੱਛਾ, ਇੱਕ ਗੱਲ ਹੋਰ ਵੀ ਆ, ਤੁਸੀਂ ਜਦੋਂ ਦੂਸਰੇ ਦੇ ਹੰਝੂਆਂ ਨੂੰ ਸਮਝਣਾ ਜਾਂ ਭਾਵਨਾਵਾਂ ਨੂੰ ਸਮਝਣਾ ਜਾਂ ਚੁੱਪੀ ਨੂੰ ਸਮਝਣਾ ਬੰਦ ਕਰ ਦਿਓ, ਤਾਂ ਸਮਝੋ ਰਿਸ਼ਤਾ ਤਕਰੀਬਨ ਫਾਰਮੈਲਟੀਆਂ ਵਾਲਾ ਰਹਿ ਜਾਂਦਾ। ਫਾਰਮੈਲਿਟੀ ਮੀਨਸ ਦਿਖਾਵੇ ਦਾ ਰਹਿ ਜਾਂਦਾ, ਦਿਖਾਵੇ ਦਾ। ਰਿਸ਼ਤਾ ਦਿਖਾਵੇ ਦਾ ਉਦੋਂ ਹੁੰਦਾ ਏ ਜਦੋਂ ਬੋਲਣ ਦੀ ਬਜਾਏ, ਕਹਿੰਦੇ ਡੂੰਘਾ ਰਿਸ਼ਤਾ ਉਦੋਂ ਹੁੰਦਾ ਏ, ਹਾਂ ਬਿਲਕੁਲ, ਡੂੰਘਾ ਰਿਸ਼ਤਾ ਉਦੋਂ ਹੁੰਦਾ ਏ ਜਦੋਂ ਤੁਸੀਂ ਕੁਝ ਬੋਲੋ ਵੀ ਨਾ ਤੇ ਤੁਹਾਡੀ ਚੁੱਪੀ ਤੋਂ ਹੀ ਸਾਹਮਣੇ ਵਾਲਾ ਸਮਝ ਜੇ ਕਿ ਇਹ ਚਾਹੁੰਦੇ ਕੀ ਆ। ਤੇ ਜਦੋਂ ਤੁਹਾਨੂੰ ਵਾਰ-ਵਾਰ ਵਾਰ-ਵਾਰ ਦੱਸਣਾ ਪਵੇ, ਤੁਹਾਡੀਆਂ ਗੱਲਾਂ ਦੀ ਕੋਈ ਅਹਿਮੀਅਤ ਨਾ ਕਰੇ, ਭਾਵੇਂ ਤੁਸੀਂ ਰੋਵੋ, ਭਾਵੇਂ ਤੁਸੀਂ ਪਿੱਟੋ, ਭਾਵੇਂ ਤੁਸੀਂ ਗੁੱਸੇ ਹੋ, ਭਾਵੇਂ ਤੁਸੀਂ ਖੁਸ਼ ਹੋ, ਕਿਸੇ 'ਤੇ ਕੋਈ ਉਸ ਚੀਜ਼ ਦਾ ਫਰਕ ਨਹੀਂ ਪੈ ਰਿਹਾ, ਤਾਂ ਸਮਝੋ ਤਕਰੀਬਨ ਰਿਸ਼ਤਾ ਦਿਖਾਵੇ ਦਾ ਹੀ ਆ, ਰਿਸ਼ਤਾ ਦੁਨੀਆਂਦਾਰੀ ਦਾ ਹੀ ਆ। ਤੇ ਰਿਸ਼ਤਾ ਤਕਰੀਬਨ ਉਹੀ ਨਿਭਦਾ ਏ ਜਿਹੜਾ ਤੁਸੀਂ ਆਪਣੇ ਦਿਲ 'ਚੋਂ, ਆਪਣੇ ਮਨ 'ਚ ਰੱਖ ਕੇ ਚਲਾਉਂਦੇ ਹੋ, ਨਾ ਕਿ ਕੱਢ ਕੇ ਚਲਾਉਂਦੇ ਹੋ, ਦੁਨੀਆਂਦਾਰੀ ਦੇ ਦਿਖਾਵੇ ਲਈ ਹੀ ਚਲਾਉਂਦੇ ਹੋ। ਕਈ ਰਿਸ਼ਤੇ ਮੈਂ ਦੇਖੇ ਆ, ਮੈਂ ਮਹਿਸੂਸ ਵੀ ਕੀਤਾ ਇਸ ਚੀਜ਼ ਨੂੰ ਕਿ ਬਹੁਤੇ ਲੋਕ ਕਹਿੰਦੇ ਆ ਕਿ ਨਾਲ ਤਾਂ ਹਾਂ, ਰਹਿੰਦੇ ਤੇ ਇਕੱਠੇ ਆ, ਫਰਕ ਕੋਈ ਨਹੀਂ ਪੈਂਦਾ, ਹੋਣਾ ਜਾਂ ਹੋਣਾ ਜਾਂ ਨਾ ਹੋਣਾ, ਭਾਈ ਉਹਨਾਂ ਨੂੰ ਇੱਦਾਂ ਸਾਨੂੰ ਨਹੀਂ ਪਤਾ, ਇੱਕ ਘਰ 'ਚੋਂ ਹਾਂਜੀ ਹਾਂ।
ਕੀ ਪ੍ਰੋਬਲਮ ਹੈ ਨਹੀਂ ਪਤਾ, ਦੱਸਦੇ ਹੀ ਨਹੀਂ ਕੋਈ। ਦੱਸਦੇ ਕੀ ਹੋਇਆ ਮਤਲਬ? ਹਰ ਚੀਜ਼ ਦੱਸਣ ਨਾਲ ਹੀ ਹੁੰਦੀ ਹੈ, ਹਰ ਚੀਜ਼ ਬੋਲਣ ਨਾਲ ਹੀ ਹੁੰਦੀ ਹੈ, ਹਰ ਚੀਜ਼ ਕਹਿਣ ਨਾਲ ਹੀ ਹੁੰਦੀ ਹੈ। ਕੁਝ ਚੀਜ਼ਾਂ ਬਿਨਾਂ ਕਹੇ ਵੀ ਸਮਝ ਲੈਣੀਆਂ ਚਾਹੀਦੀਆਂ। ਬੱਚਿਆਂ ਦਾ ਰਿਸ਼ਤਾ ਮਾਂ ਨਾਲ ਇਹੋ ਜਿਹਾ ਹੈ ਕਿ ਮਾਂ ਸਮਝ ਜਾਂਦੀ ਹੈ ਬੱਚੇ ਨੂੰ ਦੇਖ ਕੇ। ਬੱਚੇ ਨੂੰ ਵੀ ਤਾਂ ਸਮਝਣਾ ਚਾਹੀਦਾ ਨਾ ਆਪਣੇ ਮਾਂ ਪਿਓ ਨੂੰ ਦੇਖ ਕੇ। ਰਿਸ਼ਤੇ ਤੇ ਇਹੋ ਜਿਹੇ ਬਣਾਉਣੇ ਚਾਹੀਦੇ ਆ, ਇਹੋ ਜਿਹੇ ਰੱਖਣੇ ਚਾਹੀਦੇ ਆ ਕਿ ਲੱਗੇ ਕਿ ਬਸ ਕਿਤਾਬ ਖੋਲ੍ਹਣ ਦੀ ਜ਼ਰੂਰਤ ਨਾ ਪਵੇ, ਕਵਰ ਤੋਂ ਪਤਾ ਲੱਗ ਜੇ ਕਿ ਅੰਦਰ ਕੀ ਲਿਖਿਆ ਹੈ, ਅੰਦਰ ਕੀ ਹੈ। ਉਹ ਇਹ ਨਾ ਹੋਵੇ ਕਿ ਕਿਤਾਬ ਪੂਰੀ ਪੜ੍ਹ ਲਈ ਤੇ ਐਂਡ 'ਤੇ ਜਾ ਕੇ ਹੋ ਗਿਆ ਕਿ ਲੈ ਐਵੇਂ ਟਾਈਮ ਵੇਸਟ ਕੀਤਾ। ਕਈ ਰਿਸ਼ਤੇ ਸਾਡੇ ਇਹੋ ਜਿਹੇ ਅਸੀਂ ਬਣਾ ਲੈਂਦੇ ਹਾਂ ਕਿ ਬਹੁਤ ਦੇਰ ਬਾਅਦ ਸਾਨੂੰ ਪਤਾ ਲੱਗਦਾ ਹੈ ਕਿ ਐਵੇਂ ਹੀ ਕਰਦੇ ਰਹੇ, ਐਵੇਂ ਹੀ ਉਹ ਦਿਖਾਉਂਦੇ ਰਹੇ, ਐਵੇਂ ਹੀ ਨਿਭਾਉਂਦੇ ਰਹੇ, ਨਿਕਲਿਆ ਤੇ ਕੱਖ ਨਹੀਂ। ਮਤਲਬ ਮਧਾਣੀ ਕਿ ਹੁਣ ਪਤਾ ਲੱਗਿਆ ਕੁਝ ਵੀ ਨਹੀਂ ਸੀ, ਲੱਗਦਾ ਸੀ ਬਹੁਤ ਕੁਝ ਹੈ। ਹੈਗੇ ਇੱਦਾਂ ਦਾ ਰਿਸ਼ਤੇ ਹੈ ਇੱਦਾਂ। ਤੁਸੀਂ ਸਮਝੋ ਇਹ ਚੀਜ਼ ਨੂੰ, ਸਮਝਦਾਰ ਹੋ ਤੁਸੀਂ, ਸਮਝ ਜਾਂਦੇ ਹੋ, ਕਿਉਂਕਿ ਆਪਾਂ ਇਨਸਾਨ ਹੀ ਹਾਂ ਅਤੇ ਆਪਾਂ ਇਸ ਦੁਨੀਆ 'ਚ ਰਹਿੰਦੇ ਹਾਂ ਜਿੱਥੇ ਸਿਰਫ ਹਰ ਕਿਸੇ ਨਾਲ ਹਰ ਚੀਜ਼ ਬੀਤਦੀ ਆ, ਸਿਰਫ ਦਿਖਾਵੇ ਲਈ ਤੁਸੀਂ ਬਹੁਤੀਆਂ ਚੀਜ਼ਾਂ ਨਹੀਂ ਕਰ ਸਕਦੇ। ਪਰ ਇੱਕ ਗੱਲ ਧਿਆਨ ਨਾਲ ਮੇਰੀ ਜ਼ਰੂਰ ਸੁਣਿਓ ਦੋਸਤੋ, ਕੀ ਹੈ, ਅਸੀਂ ਜੋ ਦੇਖਦੇ ਹਾਂ, ਅਸੀਂ ਜੋ ਸੋਚਦੇ ਹਾਂ, ਅਸੀਂ ਉਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਠੀਕ ਹੈ ਨਾ? ਜੋ ਸੋਚ ਰਹੇ ਹਾਂ ਉਹ ਸਾਡਾ ਕਰਮ ਵੀ ਬਣ ਜਾਂਦਾ ਨਾਲ, ਕਿਉਂਕਿ ਅਸੀਂ ਉਸ ਤਰ੍ਹਾਂ ਦੇ ਬਣਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਜੇ ਤੁਸੀਂ ਸਹੀ ਚੀਜ਼ ਦੇਖ ਰਹੇ ਹੋ, ਪ੍ਰੈਕਟੀਕਲ ਲਾਈਫ 'ਚ ਵਿਸ਼ਵਾਸ ਰੱਖਦੇ ਹੋ, ਆਪਣੇ ਆਪ 'ਤੇ ਭਰੋਸਾ ਕਰਦੇ ਹੋ, ਤਾਂ ਤੁਹਾਨੂੰ ਤਰਕ ਨਾਲ ਹੀ ਚੀਜ਼ਾਂ ਸਮਝ ਆਉਂਦੀਆਂ ਨੇ। ਬਿਨਾਂ ਤਰਕ ਤੋਂ ਤੁਸੀਂ ਕਿਸੇ ਦੀ ਗੱਲ 'ਤੇ ਵਿਸ਼ਵਾਸ ਨਹੀਂ ਕਰੋਗੇ। ਤੁਸੀਂ ਸਮਝੋ, ਕਿਸੇ ਨੂੰ ਦਿੱਤਿਆਂ ਕੋਈ ਰੱਜ ਨਹੀਂ ਸਕਦਾ ਅਤੇ ਕਿਸੇ ਤੋਂ ਖੋਹਿਆਂ ਕਿਸੇ ਦਾ ਕੁਛ ਬਣ ਵੀ ਨਹੀਂ ਸਕਦਾ। ਦਿੱਤਿਆਂ ਮੁੱਕਦਾ ਵੀ ਨਹੀਂ ਅਤੇ ਦੇਣ ਨਾਲ ਬਣਦਾ ਵੀ ਕੁਛ ਨਹੀਂ, ਲੈਣ ਵਾਲੇ ਦਾ ਬਣਦਾ ਕੁਛ। ਉਹ ਕਹਿੰਦੇ ਆ ਆਪਣਾ ਹੀ ਦਵੇ ਤਾਂ ਉਹੀ ਬਰਕਤ ਹੁੰਦੀ ਹੈ, ਹੈ ਨਾ? ਗੁਰੂ ਦਾ ਮਤਲਬ ਕੀ ਹੈ? ਦੋ ਗੱਲਾਂ ਅੱਜ ਇੱਕ ਪ੍ਰੋਗਰਾਮ ਦੇ ਆਪਾਂ ਕਰਦੇ ਹਾਂ, ਇਹ ਬਹੁਤ ਅੱਛੀ ਜ਼ਰੂਰੀ ਗੱਲ ਆ। ਗੁਰੂ ਦਾ ਮਤਲਬ ਹੈ ਆਸ਼ੀਰਵਾਦ, ਗੁਰੂ ਦਾ ਮਤਲਬ ਹੈ ਸਿੱਖਿਆ, ਗੁਣ ਦਾ ਦੇਣਾ। ਗੁਣ ਦਾ ਦੇਣਾ ਗੁਰੂ ਹੈ। ਦੇਵਤੇ ਦਾ ਮਤਲਬ ਹੈ ਦੇਣ ਵਾਲਾ। ਨਿਕਲ ਦਾ ਮਤਲਬ ਇੱਕੋ ਹੀ ਹੈ, ਕੋਈ ਗੁਣ ਦਿੰਦਾ ਹੈ ਅਤੇ ਕੋਈ ਬਲੈਸਿੰਗ ਦਿੰਦਾ ਜਾਂ ਦਿੰਦਾ। ਉਸ ਨੂੰ ਦੇਣ ਦੀ ਕੋਸ਼ਿਸ਼ ਨਾ ਕਰਿਆ ਕਰੋ ਜੋ ਦੁਨੀਆ ਨੂੰ ਦਿੰਦੇ ਆ। ਮਦਦ ਇਨਸਾਨਾਂ ਦੀ, ਆਪਣੀ ਆਪਣੀ ਬਰਾਦਰੀ ਦੀ, ਆਪਣੇ ਆਪਣਿਆਂ ਦੀ, ਜਿਹੜਾ ਕੁਦਰਤ ਨੇ ਜੋੜਿਆ ਉਹਨਾਂ ਦੀ ਕਰੋ। ਉਹਨੂੰ ਨਹੀਂ ਜ਼ਰੂਰਤ ਜਿਹਨੂੰ ਢੇਰ ਲਾਈ ਜਾ ਰਹੇ ਹੋ।
ਸਮਝ ਗਏ? ਚਲੋ, ਤਿੰਨ ਜੁਲਾਈ ਵੀਹ ਸੌ ਚੌਵੀ ਦਿਨ ਬੁੱਧਵਾਰ ਦਾ, ਤਿਥੀ ਤ੍ਰਯੋਦਸ਼ੀ ਦੀ ਹੈ, ਕ੍ਰਿਸ਼ਨ ਪੱਖ ਚੱਲ ਰਿਹਾ, ਤੁਸੀਂ ਜਾਣਦੇ ਹੋ। ਤੇ ਨਾਲ ਜੋ ਚੰਦਰਮਾ ਹੈ ਅੱਜ ਤਿੰਨ ਤਰੀਕ ਨੂੰ ਬੁੱਧਵਾਰ ਵਾਲੇ ਦਿਨ ਚੰਦਰਮਾ ਰੋਹਿਣੀ ਨਕਸ਼ਤਰ 'ਚ ਬ੍ਰਿਖ ਰਾਸ਼ੀ ਵਿੱਚ ਉੱਚਦੇ ਰਹਿਣਗੇ। ਚੰਦਰਮਾ ਕੱਲ੍ਹ ਗਿਆਰਾਂ ਵੱਜ ਕੇ ਚੁਰੰਜਾ ਮਿੰਟ ਤੋਂ ਪ੍ਰਦੋਸ਼ ਵਰਤ ਚੱਲ ਰਿਹਾ ਹੈ ਜੀ, ਪੂਰਾ ਦਿਨ ਚੱਲੇਗਾ, ਠੀਕ ਹੈ। ਗੁਰੂ ਚੰਦਰ ਦਾ ਗੱਜ ਕੇਸਰੀ ਯੋਗ, ਚੰਦਰਮਾ ਆਪਣੇ ਹੀ ਨਕਸ਼ਤਰ 'ਚ ਉੱਚ ਦਾ ਚੰਦਰਮਾ ਬੜਾ ਵਧੀਆ ਮੰਨਿਆ ਜਾਂਦਾ। ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਕੀ ਪ੍ਰਭਾਵ ਪਾਵੇਗਾ? ਆਪਾਂ ਤੁਹਾਨੂੰ ਕਿਹਾ ਸੀ ਮੈਂ ਤੁਹਾਨੂੰ ਵੀਡੀਓ ਪਾਉਂਗੀ ਕਿ ਮੰਗਲ ਦੇ ਉਪਾਅ, ਬ੍ਰਿਖ ਰਾਸ਼ੀ ਸ਼ੁੱਕਰ ਦੇ ਉਪਾਅ ਅਲੱਗ ਤੋਂ ਕਾਫੀ ਵਧੀਆ ਉਪਾਅ ਮੈਂ ਤੁਹਾਨੂੰ ਦੱਸੂੰਗੀ, ਤੁਸੀਂ ਨੋਟ ਕਰਿਓ। ਨਾਲ ਇਹ ਵੀ ਦੱਸੂੰਗੀ ਕਿ ਕਿਹੜਾ ਗ੍ਰਹਿ ਕਿੱਥੇ ਖਰਾਬ ਹੈ, ਕਿਵੇਂ ਤੁਸੀਂ ਉਸ ਦੀ ਪਹਿਚਾਣ ਕਰ ਸਕਦੇ ਹੋ, ਕਿਉਂਕਿ ਆਪਾਂ ਤਰਕ ਦੀ ਗੱਲ ਕਰਦੇ ਹਾਂ ਤਾਂ ਤਰਕ ਨਾਲ ਹੀ ਪਤਾ ਲੱਗਦਾ ਕਿੱਥੇ ਕਿਉਂ ਕਿਹੜੀ ਕੁੰਡੀ ਅੜੀ ਹੋਈ ਹੈ, ਹੈ ਨਾ। ਤੇ ਉਹ ਆਪਾਂ ਤੁਹਾਨੂੰ ਜਲਦੀ ਹੀ ਮੈਂ ਤੁਹਾਨੂੰ ਪਾਉਂਗੀ ਵੀਡੀਓ, ਠੀਕ ਹੈ। ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ ਆਪਾਂ। ਮੇਸ਼ ਰਾਸ਼ੀ ਵਾਲਿਆਂ ਦੇ ਦੂਸਰੇ ਸਥਾਨ ਵਿੱਚ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਅੱਛਾ ਹੋਇਆ, ਪ੍ਰੇਮ ਸੰਬੰਧਾਂ ਵਿੱਚ ਲਈ ਵਧੀਆ, ਕੰਮ ਕਾਰ ਲਈ ਅੱਛਾ, ਕੌਨਫੀਡੈਂਸ ਲਈ ਅੱਛਾ। ਥੋੜ੍ਹਾ ਬਾਣੀ 'ਚ ਮਿਠਾਸ ਰੱਖ ਕੇ ਚੱਲੋਗੇ ਅੱਜ ਤਾਂ ਹਰ ਚੀਜ਼ ਵਿੱਚ ਸਫਲਤਾ, ਹਰ ਗੱਲ ਵਿੱਚ ਪੈਸੇ ਲਈ, ਧਨ ਲਈ, ਕੰਮ ਕਾਰ ਲਈ, ਬਿਜ਼ਨਸ ਲਈ ਸਿਤਾਰੇ ਅੱਛੇ ਹੋ ਗਏ ਤੁਹਾਡੇ। ਦੁੱਧ ਮੱਥੇ ਤੇ ਜ਼ਰੂਰ ਲਾਣਾ ਤੇ ਇੱਕ ਦੁੱਧ ਦਾ ਪੈਕੇਟ ਅੱਜ ਮੰਦਰ ਰੱਖ ਦੇਣਾ ਹੈ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੀ ਗੱਲ ਕਰੀਏ ਆਪਾਂ ਤਾਂ ਬ੍ਰਿਖ ਰਾਸ਼ੀ ਦੇ ਲਈ ਚੰਦਰ ਦਾ ਨਕਸ਼ਤਰ ਮਿੱਤਰ ਨਹੀਂ ਹੈ, ਗਲੇ ਦੀ ਪ੍ਰੋਬਲਮ ਤੰਗ ਕਰ ਸਕਦੀ ਹੈ। ਥੋੜ੍ਹੀਆਂ ਠੰਡੀਆਂ ਤੱਤੀਆਂ ਚੀਜ਼ਾਂ ਧਿਆਨ ਨਾਲ ਪਰਹੇਜ਼ ਕਰਕੇ ਛਕੋ, ਖਾਓ, ਹੈ ਨਾ। ਅਤੇ ਗੁੱਸਾ ਬੀ ਪੀ ਵਧਾਏਗਾ ਤਾਂ ਗੁੱਸੇ 'ਤੇ ਕੰਟਰੋਲ ਰੱਖੋ ਔਰ ਉਸ ਤੋਂ ਵੀ ਜ਼ਰੂਰੀ ਥੋੜ੍ਹਾ ਜਿਹਾ ਗੁੜ ਲੈ ਕੇ ਗਾਂ ਨੂੰ ਖਿਲਾ ਦਿਓ ਅੱਜ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੇ ਖਰਚੇ ਵਧੇ, ਪਰ ਪੈਸਾ ਖਰਚਣ ਲਈ ਹੁੰਦਾ ਹੈ, ਸੋਚੋਗੇ ਤਾਂ ਖਰਚੇ ਮਨ 'ਤੇ ਹਾਵੀ ਨਹੀਂ ਹੋਣਗੇ, ਦਿਮਾਗ ਖਰਾਬ ਨਹੀਂ ਕਰਨਗੇ। ਦੂਸਰੀ ਗੱਲ ਇਹ ਹੈ ਕਿ ਆਪਣੀ ਪਰਸਨੈਲਿਟੀ ਵੱਲ ਧਿਆਨ ਦਿਓ, ਵੈਲ ਡਰੈਸਡ ਰਹੋ ਤੇ ਖੁਸ਼ ਰਹੋ, ਕੰਨਾਂ ਪਿੱਛੇ ਇਤਰ ਲਾਓ, ਦਿਨ ਵਧੀਆ ਹੋ ਜਾਏਗਾ। ਨਾਲ ਮਿਥੁਨ ਰਾਸ਼ੀ ਵਾਲਿਆਂ ਨੇ ਅੱਜ ਦੇ ਦਿਨ ਗਾਂ ਨੂੰ ਰੋਟੀ ਪਾ ਸਕਦੇ ਹੋ ਜਾਂ ਤੁਸੀਂ ਕੰਨਾਂ ਪਿੱਛੇ ਇਤਰ ਲਗਾ ਸਕਦੇ ਹੋ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਪਾਰਾ ਗੁੱਸਾ ਦਿਮਾਗ ਖਰਾਬ ਕਰ ਰਿਹਾ, ਇੱਕਦਮ ਗੁੱਸਾ ਆਉਣਾ, ਪਾਰੇ ਦਾ ਪਾਰਾ ਚੜ੍ਹਨਾ ਤੇ ਥੋੜ੍ਹਾ ਮਾਯੂਸੀ ਜਿਹੀ ਹੋਣਾ, ਇਹ ਕਰਕ ਰਾਸ਼ੀ ਵਾਲਿਆਂ ਲਈ ਚੱਲ ਰਿਹਾ। ਬਾਰ੍ਹਵੇਂ ਖਾਨੇ ਦਾ ਮਾਲਕ ਦਿਮਾਗੀ ਤੌਰ 'ਤੇ, ਪੇਪਰਾਂ ਦੇ ਤੌਰ 'ਤੇ, ਕਿਸੇ ਚੈੱਕ ਨੂੰ ਤੌਰ 'ਤੇ ਪਰੇਸ਼ਾਨ ਕਰ ਦੇਗਾ। ਹੁਣ ਬੁੱਧ ਪੇਪਰ ਦੇ ਕਾਰਕ ਮੰਨੇ ਜਾਂਦੇ ਆ, ਭੈਣ ਭੂਆ ਦੇ ਕਾਰਕ। ਆਪਣੀ ਭੈਣ ਨਾਲ ਸੰਬੰਧ ਅੱਛੇ ਰੱਖੋ, ਆਪਣੀ ਬਾਣੀ 'ਚ ਮਿਠਾਸ ਰੱਖ ਕੇ ਚੱਲੋ, ਆਪਣੇ ਦਿਮਾਗ ਦੇ ਘੋੜਿਆਂ ਨੂੰ ਇੱਧਰ ਉੱਧਰ ਨਾ ਭਜਾਓ ਤਾਂ ਕਿ ਬਾਰ੍ਹਵੇਂ ਖਾਨੇ ਦਾ ਮਾਲਕ ਤੁਹਾਨੂੰ ਦਿਮਾਗੀ ਤੌਰ 'ਤੇ ਪਰੇਸ਼ਾਨੀ ਨਾ ਦੇਵੇ। ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ ਹੈ, ਪੰਛੀਆਂ ਨੂੰ ਮਿੱਠੀ ਰੋਟੀ ਪਾਣੀ ਹੈ। ਲੀਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਅੱਛੇ ਲੋਕਾਂ ਨਾਲ ਸੰਬੰਧ ਵਧੇ ਤੁਹਾਡੇ ਔਰ ਕੰਮਕਾਰ ਅੱਛਾ ਹੋਇਆ, ਉਹਨਾਂ ਦੀ ਮਦਦ ਨਾਲ ਤੁਹਾਡੇ ਕੰਮ ਵੀ ਚੱਲੇ ਔਰ ਪਰ ਬਿਜ਼ਨਸ ਕੰਮਕਾਰ ਦੀ ਰਿਟਰਨ ਉਨੀ ਅੱਛੀ ਨਹੀਂ ਆਈ ਜਿੰਨੀ ਤੁਸੀਂ ਚਾਹੁੰਦੇ ਸੀ। ਨਾਲ ਹੀ ਇਨਵੈਸਟਮੈਂਟ ਕੀਤੀ ਹੋਈ ਵੀ ਨਹੀਂ ਦਿਖ ਰਹੀ ਕਿ ਉਸਦੀ ਰਿਟਰਨ ਅੱਛੀ ਆ ਰਹੀ ਹੈ, ਤਾਂ ਪੈਸਾ ਜ਼ਿਆਦਾ ਇਨਵੈਸਟ ਨਹੀਂ ਕਰਨਾ। ਸ਼ੇਅਰ ਮਾਰਕੀਟ 'ਚ ਸੋਚ ਸਮਝ ਕੇ ਪੈਸਾ ਲਗਾਉਣਾ ਹੈ। ਸਭ ਤੋਂ ਜ਼ਰੂਰੀ ਕੇਸਰ ਮੱਥੇ 'ਤੇ ਲਾਉਣਾ। ਬੁੱਧ ਦੀ ਸ਼ੁਭਤਾ ਲਈ ਬੱਚਿਆਂ ਨੂੰ ਖੱਟੀਆਂ ਟੌਫੀਆਂ ਦਿਓ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਠੀਕ ਨੇ, ਕਿਸਮਤ ਦਾ ਪੂਰਾ ਸਾਥ ਮਿਲੇਗਾ, ਆਪਣੇ ਆਪ 'ਤੇ ਪ੍ਰਾਊਡ ਜਿਹਾ ਮਹਿਸੂਸ ਹੋਵੇਗਾ। ਪਰ ਕਈ ਵਾਰੀ ਅਸੀਂ ਇਹ ਸੋਚ ਲੈਂਦੇ ਹਾਂ ਕਿ ਕੁਝ ਚੀਜ਼ਾਂ ਜੋ ਨੇ ਅਸੀਂ ਕਰ ਸਕਦੇ ਹਾਂ ਪਰ ਨਹੀਂ ਹੋਈਆਂ। ਤਾਂ ਇਹ ਕੀ ਆ? ਬੁੱਧ ਕੇਤੂ ਦੇ ਲਗਨ ਵਿੱਚ ਬੈਠਣ ਕਰਕੇ ਆ। ਤਾਂ ਉਹਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਸਬਰ ਜ਼ਿਆਦਾ ਕਰਨਾ ਪੈ ਸਕਦਾ ਹੈ। ਕੁੱਤੇ ਨੂੰ ਰੋਟੀ, ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ ਪਾਲ ਦਿਓ, ਦਿਨ ਵਧੀਆ ਹੋ ਜਾਏਗਾ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਲਾ ਰਾਸ਼ੀ ਵਾਲਿਆਂ ਦੇ ਥੋੜ੍ਹੇ ਮਾਨਸਿਕ ਪਰੇਸ਼ਾਨੀ ਵਾਲੇ, ਘਬਰਾਹਟ ਵਾਲੇ, ਡਿਸੀਜਨ ਲੈਣ ਵਿੱਚ ਪ੍ਰੋਬਲਮ ਦੇਣ ਵਾਲੇ ਰਹਿਣਗੇ, ਪਰ ਗੱਲਬਾਤ ਦੇ ਤੁਸੀਂ ਧਨੀ ਰਹੋਗੇ, ਇੰਪ੍ਰੈਸ਼ਨ ਤੁਹਾਡਾ ਅੱਛਾ ਪਏਗਾ। ਕਿਸੇ ਵੀ ਜਗ੍ਹਾ ਤੇ ਕੋਈ ਨਵੀਂ ਡੀਲ ਕਰਨੀ ਹੈ ਤਾਂ ਸਿਤਾਰੇ ਸ਼ੁਭ ਨੇ, ਕਰ ਲਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ ਤਕਰੀਬਨ ਠੀਕ ਠੀਕ ਜਿਹੇ ਜਿਹਾ ਟਾਈਮ ਚੱਲ ਰਿਹਾ ਹੈ। ਥੋੜ੍ਹਾ ਜਿਹਾ ਭੇਤ ਕਿਸੇ ਨੂੰ ਦੇਣਾ ਨੁਕਸਾਨ ਕਰਵਾ ਸਕਦਾ ਹੈ। ਨਾਲ ਹੀ ਇਰੀਟੇਸ਼ਨ ਤੇ ਗੁੱਸਾ ਜ਼ਿਆਦਾ ਆ ਸਕਦਾ, ਪਰ ਉੱਚ ਦਾ ਚੰਦਰਮਾ ਤੁਹਾਨੂੰ ਹਰ ਪਾਸੇ ਤੋਂ ਖੁਸ਼ ਰੱਖੇਗਾ। ਸ਼ਾਪਿੰਗ ਕਰੋਗੇ, ਆਪਣੇ ਤੇ ਪੈਸਾ ਲਗਾਓਗੇ, ਚੰਗੀ ਗੱਲ ਹੈ, ਮਨ ਵੀ ਖੁਸ਼। ਤੇ ਬਾਹਰੋਂ ਖਾਣਾ ਖਾ ਰਹੇ ਹੋ ਤਾਂ ਹੈਵੀ ਚੀਜ਼ਾਂ ਨਾ ਖਾਓ, ਇਮੋਸ਼ਨਲ ਜ਼ਿਆਦਾ ਨਾ ਹੋਵੋ। ਕੋਸ਼ਿਸ਼ ਕਰਨੀ ਹੈ ਤੁਸੀਂ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਥੋੜ੍ਹੀ ਜਿਹੀ ਜਵਾਰ ਗਾਂ ਨੂੰ ਖਿਲਾ ਦੇਣੀ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਪੇਟ ਦੀ ਪ੍ਰੋਬਲਮ ਤੰਗ ਕਰੇਗੀ, ਯਾਨੀ ਦਿਮਾਗ ਵੀ ਪਰੇਸ਼ਾਨ, ਮਨ ਵੀ ਪਰੇਸ਼ਾਨ। ਹੁਣ ਸਰੀਰ ਠੀਕ ਨਹੀਂ ਹੈ ਤਾਂ ਦੋਨੋਂ ਚੀਜ਼ਾਂ ਪਰੇਸ਼ਾਨ ਕਰਨਗੀਆਂ। ਕੋਸ਼ਿਸ਼ ਕਰਨੀ ਹੈ ਤੁਸੀਂ ਨਮਕ ਦਾ ਸੇਵਨ ਘੱਟ ਕਰਨਾ ਹੈ ਤੇ ਉਸ ਤੋਂ ਵੀ ਜ਼ਰੂਰੀ ਕੀ ਹੈ ਕਿ ਤੁਸੀਂ ਬੁੱਧ ਨੂੰ ਸ਼ੁਭ ਕਰਨ ਦੇ ਲਈ ਹਰੇ ਰੰਗ ਦਾ ਰੁਮਾਲ ਜਾਂ ਹਰੀ ਮੂੰਗੀ ਰਾਤ ਨੂੰ ਕੱਚ ਦੀ ਸ਼ੀਸ਼ੀ 'ਚ ਭਿਉਂ ਕੇ ਪੰਛੀਆਂ ਨੂੰ ਪਾਓ ਤੇ ਉਸ ਤੋਂ ਵੀ ਜ਼ਰੂਰੀ ਹਰੇ ਫਲ ਬੱਚਿਆਂ ਨੂੰ ਦੇ ਦਿਓ। ਹਰ ਚੀਜ਼ ਦੀ ਐਨਰਜੀ ਤੇ ਅੱਠਵੇਂ ਬੁੱਧ ਦਾ ਫਲ ਦਾ ਉਪਾਅ ਵੀ ਹੋ ਜਾਏਗਾ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਸਿਤਾਰੇ ਮਕਰ ਰਾਸ਼ੀ ਵਾਲਿਆਂ ਦੇ ਤਕਰੀਬਨ ਤਕਰੀਬਨ ਠੀਕ ਠਾਕ। ਬੁੱਧ ਸੱਤਵੇਂ ਸਥਾਨ ਤੇ ਕੋਈ ਨੁਕਸਾਨ ਨਹੀਂ, ਕੇਤੂ ਨੌਵੇਂ ਸਥਾਨ ਤੇ ਸਥਾਨ ਨਹੀਂ, ਨੁਕਸਾਨ ਨਹੀਂ ਤੇ ਚੰਦਰ ਦਾ ਨਕਸ਼ਤਰ ਇਮੋਸ਼ਨਲ ਜ਼ਰੂਰ ਰੱਖੇਗਾ ਪਰ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਕਰਾਉਣ ਵਾਲਾ। ਨਾਲ ਹੀ ਵਿਰੋਧੀ ਦਬੇ ਰਹਿਣਗੇ ਔਰ ਇੰਟਿਊਸ਼ਨ ਤੁਹਾਡੀ ਅੱਛੀ ਹੈ। ਕੁਝ ਚੀਜ਼ਾਂ ਤੁਹਾਨੂੰ ਲੱਗ ਰਿਹਾ ਕੁਦਰਤ ਰੋਕ ਰਹੀ ਹੈ ਤਾਂ ਬਿਲਕੁਲ ਵੀ ਨਹੀਂ ਕਰਨੀਆਂ। ਨਾਲ ਹੀ ਦੁੱਧ ਮੱਥੇ ਤੇ ਲਾ ਲੈਣਾ ਹੈ। ਐਕੁਰੀਅਸ ਕੁੰਭ ਰਾਸ਼ੀ ਵਾਲੇ, ਸਰਕਲ ਤੋਂ ਥੋੜ੍ਹਾ ਬਚ ਕੇ ਚੱਲੋ, ਥੋੜ੍ਹਾ ਧੋਖੇ ਵਾਲੇ ਸਿਤਾਰੇ ਰਹਿਣਗੇ। ਲੱਗੇਗਾ ਆਹ ਚੀਜ਼ ਇਸ ਤਰ੍ਹਾਂ ਕਰਨੀ ਹੈ ਤੇ ਉਸ ਦੇ ਰਿਜ਼ਲਟ ਤੁਹਾਨੂੰ ਦੂਸਰੀ ਤਰ੍ਹਾਂ ਮਿਲਣਗੇ, ਮਤਲਬ ਜੋ ਸੋਚਿਆ ਉਸ ਤੋਂ ਥੋੜ੍ਹਾ ਜਿਹਾ ਉਲਟਾ ਜਿਹਾ ਪ੍ਰਭਾਵ ਤੁਹਾਨੂੰ ਮਿਲ ਸਕਦਾ ਹੈ, ਹੈ ਨਾ। ਬਸ ਇਸ ਚੀਜ਼ ਵੱਲ ਧਿਆਨ ਰੱਖਣਾ ਤੁਸੀਂ। ਨਾਲ ਕੁੰਭ ਰਾਸ਼ੀ ਵਾਲਿਆਂ ਨੇ ਸ਼ਨੀ ਦੀ ਮੰਗਲ ਤੇ ਦ੍ਰਿਸ਼ਟੀ ਹੈ ਤਾਂ ਵਾਹਨ ਧਿਆਨ ਨਾਲ ਚਲਾਓ, ਸੱਟ ਚੋਟ ਲੱਗ ਸਕਦੀ ਹੈ। ਪਾਈਸਸ ਮੀਨ ਰਾਸ਼ੀ ਵਾਲਿਆਂ ਦੇ ਲਈ ਰਿਸ਼ਤੇਦਾਰਾਂ ਦਾ ਆਉਣਾ, ਰਿਸ਼ਤੇਦਾਰੀ 'ਚ ਜਾਣਾ, ਘੁੰਮਣ ਫਿਰਨ ਦਾ ਮਨ ਜੋ ਤੁਹਾਡਾ ਬਣ ਰਿਹਾ ਪੂਰੀ ਤਰ੍ਹਾਂ ਨਾਲ ਉਸ ਨੂੰ ਇੰਜੋਏ ਕਰੋ। ਬਾਹਰ ਮੂਵੀ ਦੇਖਣ ਜਾ ਸਕਦੇ ਹੋ। ਅਗਰ ਕੋਈ ਪਰੇਸ਼ਾਨੀ ਲੱਗ ਰਹੀ ਹੈ ਤੁਹਾਨੂੰ ਪਰਿਵਾਰ ਵਿੱਚ ਤਾਂ ਥੋੜ੍ਹਾ ਸਾਇਲੈਂਟ ਮੋਡ 'ਚ ਰਹੋ, ਘੱਟ ਬੋਲੋ। ਮੰਗਲ ਦੂਸਰੇ ਸਥਾਨ ਵਿੱਚ ਵਧੀਆ ਹੈ, ਦੂਸਰੇ ਦੇ ਕੰਮ ਆ ਰਹੇ ਹੋ ਤੁਸੀਂ, ਸੋਸ਼ਲ ਵਰਕ ਕਰ ਰਹੇ ਹੋ ਤੁਸੀਂ, ਖੁਸ਼ ਹੋ ਤੁਸੀਂ ਤਾਂ ਵਧੀਆ ਖੁਸ਼ੀ ਰਹੋ, ਠੀਕ ਹੈ। ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਗੱਜ ਕੇਸਰੀ ਯੋਗ ਤੇ ਚੰਦਰ ਦਾ ਨਕਸ਼ਤਰ ਸ਼ੁਭ ਫਲ ਹੀ ਦੇਵੇਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਚੰਦਰ ਰਾਸ਼ੀ, ਲੌਜੀਕਲੀ ਗ੍ਰਹਿਾਂ ਦੀ ਸਥਿਤੀ ਦੇ ਮੁਤਾਬਕ ਆਪਾਂ ਕਿੱਦਾਂ ਇਹਨਾਂ ਦੇ ਪ੍ਰਭਾਵ ਨੂੰ ਸ਼ੁਭ ਕਰ ਸਕਦੇ ਹਾਂ। ਤੇ ਹੁਣ ਸੁਣੋ Vaastu Tip, ਵਾਸਤੂ ਤੇ ਨੰਬਰ, ਇਹਨਾਂ ਬਾਰੇ ਆਪਾਂ ਤੁਹਾਨੂੰ ਅੱਜ ਕੱਲ੍ਹ ਦੱਸ ਰਹੇ ਹਾਂ।
ਨਮਰੋਲੋਜੀ ਵਿੱਚ ਨੰਬਰ ਬਹੁਤ ਪ੍ਰਭਾਵ ਪਾਉਂਦੇ ਆ। ਗੱਲ ਸਾਰੀ ਕਿਸਮਤ ਤੇ ਆ ਕੇ ਮੁੱਕਦੀ ਹੈ, ਕਰਮ ਤੇ ਆ ਕੇ ਮੁੱਕਦੀ ਹੈ, ਨੀਅਤ ਤੇ ਆ ਕੇ ਮੁੱਕਦੀ ਹੈ, ਤਾਂ ਹੀ ਔਰਾ ਸਹੀ। ਹੁਣ ਤੁਹਾਡੇ ਅਗਰ ਕਰਮ ਸਹੀ ਨੇ, ਨੀਅਤ ਸਹੀ ਹੈ, ਤਾਂ ਸਮਝੋ ਕੁਦਰਤ ਤੁਹਾਨੂੰ ਬਾਹੋਂ ਫੜ ਕੇ ਹਰ ਪਾਸੇ ਸਹੀ ਕਰਵਾ ਦਿੰਦੀ ਆ। ਤੇ ਕਈ ਵਾਰੀ ਸਾਡੀ ਕੋਈ ਐਨਰਜੀ ਜਾਂ ਅਸੀਂ ਬਹੁਤ ਕੁਛ ਚਾਹ ਕੇ ਵੀ ਸ਼ੁਭ ਕਰਨਾ ਚਾਹੁੰਦੇ ਹਾਂ ਤੇ ਉਲਟਾ ਹੋ ਜਾਂਦਾ। ਉਹ ਡਿਪੈਂਡ ਕਰਦਾ ਸਾਡੇ ਆਲੇ ਦੁਆਲੇ, ਸਾਡੇ ਸਰਕਲ, ਸਾਡੇ ਔਰੇ ਤੇ ਤੇ ਸਾਡੀ ਆਪਣੀ ਸੋਚ ਨੂੰ ਸੰਤੁਲਨ ਕਰਨ ਤੇ। ਤੇ ਇਸ ਕਰਕੇ ਹਮੇਸ਼ਾ ਜੋ ਤੁਸੀਂ ਸੋਚ ਰਹੇ ਹੁੰਦੇ ਹੋ ਤਾਂ ਜਰਾ ਬਾਅਦ 'ਚ ਹੀ ਟਾਈਮ ਕੱਢ ਕੇ ਦੇਖਿਆ ਕਰੋ ਕਿ ਇਹ ਜ਼ਰੂਰੀ ਸੀ, ਕੀ ਇਹਦਾ ਕੁਛ ਮਤਲਬ ਸੀ। ਤੇ ਜਦੋਂ ਤੁਸੀਂ ਕਿਸੇ ਲਈ ਜਾਂ ਆਪਣੇ ਲਈ ਜਾਂ ਆਪਣੇ ਲਈ ਅੱਛਾ ਕਰ ਰਹੇ ਹੁੰਦੇ ਹੋ, ਇਹ ਨਾ ਸੋਚੋ ਰਿਟਰਨ ਕੀ ਮਿਲੇਗੀ। ਕਰਮ ਕਰ ਰਹੇ ਹਾਂ ਅਸੀਂ ਤੇ ਕਰਮ ਦਾ ਫਲ ਜ਼ਰੂਰ ਮਿਲੇਗਾ। ਬਸ ਜਦੋਂ ਸੋਚਣਾ ਹੈ, ਜਦੋਂ ਕੁਛ ਕਰਨਾ ਹੈ, ਆਪਣੇ ਆਪ ਨੂੰ ਪਾਵਰ ਦਿਵਾਉਣ ਦੇ ਲਈ ਹਮੇਸ਼ਾ ਪੂਰਬ ਦਿਸ਼ਾ ਵੱਲ ਸਿਰ ਕਰਕੇ ਸੌਣਾ ਸ਼ੁਰੂ ਕਰੋ, ਸਿਰ ਕਰਕੇ ਮੂੰਹ ਕਰਕੇ ਗੱਲ ਕਰਨੀ ਸ਼ੁਰੂ ਕਰੋ। ਖਾਣਾ ਹਮੇਸ਼ਾ ਪੂਰਬ ਜਾਂ ਉੱਤਰ ਦਿਸ਼ਾ ਵੱਲ ਕਰਕੇ ਖਾਓ। ਸਰੀਰ ਵੀ ਸਹੀ, ਮਨ ਵੀ ਸਹੀ, ਦਿਮਾਗ ਵੀ ਸਹੀ ਤੇ ਚੀਜ਼ਾਂ ਵੀ ਸਹੀ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।